ਨਕਲੀ ਵਿਧਾਨ ਸਭਾ 'ਚ ਬੋਲੀ ਜਾਂਦੇ ਅਸ਼ਵਨੀ ਕੁਮਾਰ ਜੀ, ਇੱਥੇ ਆ ਕੇ ਬੋਲਣ ਨਾ ਜਿਹੜੀ ਚੀਜ਼ ਰਿਕਾਰਡ ਤੇ ਜਾਊਗੀ। ਉੱਥੇ ਮੰਤਰੀ ਮੰਡਲ ਬਣਾ ਰੱਖਿਆ ਪੂਰਾ, ਉਹ ਬੈਠਾ ਸਾਰਾ ਕੱਢਿਆ ਵੱਢਿਆ ਛੱਡਿਆ ਮਾਲ ਉੱਥੇ ਬੈਠਾ। ਰਾਣਾ ਸੋਢੀ ਬੈਠਾ, ਵਿਜੇ ਸਾਂਪਲਾ ਹੋਰੀ, ਜਗਬੀਰ ਬਰਾੜ ਹੋਰੀ ਮੰਤਰੀ ਬਣੇ ਬੈਠੇ ਨੇ। ਸ਼ੇਖ ਚਿੱਲੀ ਦੇ ਸੁਪਨੇ, ਵਾਹ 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 ਵਾਹ। ਹੁਣ ਤਾਂ ਕੱਲਾ ਬੀਜੇਪੀ ਵਾਲਿਓ, ਹੁਣ ਤਾਂ ਤੁਹਾਨੂੰ ਐਸ ਵਿਧਾਨ ਸਭਾ ਚ ਆਉਣ ਤੋਂ ਡਰ ਲੱਗਦਾ ਕਿਉਂਕਿ ਹਿਸਾਬ ਨਹੀਂ ਦੇ ਸਕਦੇ ਤੁਸੀਂ ਜੋ ਤੁਸੀਂ ਧੋਖੇ ਕੀਤੇ ਆ ਪੰਜਾਬ ਨਾਲ। ਹੁਣ ਤਾਂ ਐਸ ਵਿਧਾਨ ਸਭਾ ਦੇ ਬਾਹਰਲੇ ਪਾਸੇ ਤੁਹਾਨੂੰ ਨਕਲੀ ਵਿਧਾਨ ਸਭਾ ਲਾਉਣੀ ਪੈ ਰਹੀ ਹੈ। ਦੋ ਹਜ਼ਾਰ ਉਨੱਤੀ ਤੁਹਾਨੂੰ ਨਕਲੀ ਪਾਰਲੀਮੈਂਟ ਵੀ ਲਾਉਣੀ ਪਿਆ ਕਰੂਗੀ, ਦੇਖਿਓ ਤੁਸੀਂ, ਕਿਉਂਕਿ ਆਦਤ ਤੁਹਾਨੂੰ ਪੈ ਗਈ ਬੋਲਣ ਦੀ। ਸਪੀਕਰ ਸਾਹਿਬ ਸੁਪਨੇ 'ਚ ਵੀ ਕਰੀ ਜਾਂਦੇ ਹੁਣ, ਸਪੀਕਰ ਸਾਹਿਬ ਸੁਪਨੇ 'ਚ ਵੀ ਕਰੀ ਜਾਂਦੇ, ਬਹਿਨੋ ਭਾਈਓ, ਕਿਉਂਕਿ ਆਦਤ ਪੈ ਗਈ। ਉਹ ਹੁਣ ਜਦੋਂ ਲੋਕਾਂ ਨੇ ਗੱਦੀਆਂ ਤੋਂ ਲਾਹ ਤੇ ਤੇ ਫਿਰ ਉਹ ਤਾਂ ਕਿਤੇ ਨਾ ਕਿਤੇ ਭੜਾਸ ਨਿਕਲੂਗੀ। ਹੁਣ ਉਹ ਲਾਈ ਬੈਠੇ ਨੇ ਉੱਥੇ, ਜਿਹਨੇ ਬੋਲਣਾ ਟਾਈਮ ਨਹੀਂ ਮਿਲਦਾ ਇੱਥੇ, ਉੱਥੇ ਜਾ ਸਕਦੇ ਨੇ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ। ਵੈਸੇ ਵੀ ਅੱਧਿਆਂ ਤਾਂ ਪਰਿਵਾਰਕ ਮੈਂਬਰ ਉਧਰ ਹੀ ਬੈਠੇ ਨੇ, ਫੋਨ ਕਰਕੇ ਪਰ ਟਾਈਮ ਲੈ ਲਓ ਉੱਥੋਂ, ਹੋਰ ਰਾਇ ਕਰ ਲਓ ਵੀ ਕਿੱਧਰ ਕਿੱਧਰ ਜਾਣਾ। ਦੋ ਨੇ ਭਾਈ, ਹੱਦ ਹੈ ਯਾਰ। ਹਜੇ ਮੁੱਖ ਮੰਤਰੀ ਨਹੀਂ ਚੁਣਿਆ ਉਹ ਚ ਕੋਈ, ਕਹਿੰਦੇ ਨਾ ਮੁੱਖ ਮੰਤਰੀ ਨਹੀਂ ਹੈਗਾ ਹਜੇ ਕੋਈ, ਮੰਤਰੀ ਨੇ ਹਜੇ ਇਕੱਲੇ ਕੱਲੀ ਬਰਾਤ ਹੀ ਬੈਠੀ ਹੈ, ਲਾੜਾ ਨਹੀਂ ਹੈਗਾ ਉੱਥੇ ਜੇ। ਮੁੱਖ ਮੰਤਰੀ ਤੇ ਤਾਂ ਲੜਦੇ ਨੇ। ਉਹ ਪੁੱਛਿਆ ਉਹਨਾਂ ਨੇ, ਮੈਂ ਦੇਖਿਆ ਉਹ ਸਪੀਕਰ ਸਾਹਿਬ ਉੱਥੇ ਪੁੱਛ ਰਹੇ ਨੇ, ਸਰ ਤੁਸੀਂ ਤਾਂ ਅਸਲੀ ਸਪੀਕਰ ਹੋ, ਉੱਥੇ ਹੀ ਬੈਠਾ ਇੱਕ ਨਕਲੀ। ਉੱਥੇ ਕੀ ਕਹਿ ਰਿਹਾ ਉਹ? ਕਹਿੰਦਾ ਵੀ ਸਪੀਕਰ ਉਹ ਹੁੰਦਾ ਜਿਹੜਾ ਆਪੋਜੀਸ਼ਨ ਨੂੰ ਨਾਲ ਲੈ ਕੇ ਚੱਲੇ। ਕਹਿੰਦਾ ਮੈਨੂੰ ਦੱਸਿਓ ਖੱਬੇ ਪਾਸੇ ਬੈਠੀ ਆਪੋਜੀਸ਼ਨ ਤੇ ਰੂਲਿੰਗ ਇੱਧਰ ਆ। ਕਹਿੰਦਾ ਨਾ ਜੀ ਸਾਰੀ ਰੂਲਿੰਗ ਆ, ਸਾਰੇ ਰੂਲਿੰਗ ਆ, ਆਪੋਜੀਸ਼ਨ ਤਾਂ ਆਪਾਂ ਨੂੰ ਕਹਿੰਦੇ ਨੇ ਉਹ। ਉਹਨਾਂ ਨਾਲ ਲੜਾਈ ਆ ਆਪਣੀ, ਉਹਨਾਂ ਨਾਲ ਲੜਾਈ ਆ ਦਿੱਲੀ ਵਾਲੇ ਜਿਹੜੇ ਆ ਮੋਦੀ ਵਾਲੇ ਨੇ। ਸਾਡੇ ਨਾਲ ਕਾਹਦੇ ਵਾਸਤੇ ਲੜੀ ਜਾਂਦੇ ਹੋ? ਅੱਜ ਤਾਂ ਸਾਡੇ ਤਾਂ ਦਿਲ 'ਚ ਹਰ ਧੜਕਣ 'ਚ ਪੰਜਾਬ ਧੜਕਦਾ। ਜਿਉਂ ਲੱਗਦਾ ਸਾਰੇ ਜਣੇ ਇਕੱਠੇ ਹੋ ਕੇ ਜਿਹੜਾ ਆਉਂਦਾ ਸੌਖੀਆਂ ਨੇ ਗਾਲਾਂ ਕੱਢਣੀਆਂ ਕੱਢੀ ਜਾਂਦੇ ਆਪਦੇ, ਉਹ ਟਰੋਲ ਆਰਮੀ ਤੋਂ ਕਢਾਈ ਜਾਂਦੇ ਰਹਿੰਦੇ ਆ। ਹਮ ਉਹ ਪੱਤੇ ਨਹੀਂ, ਹਮ ਉਹ ਪੱਤੇ ਨਹੀਂ ਜੋ ਸ਼ਾਖ ਸੇ ਟੂਟ ਕਰ ਗਿਰ ਜਾਏਂਗੇ, ਆਂਧੀਓਂ ਕੋ ਕਹਿ ਦੋ ਆਪਣੀ ਔਕਾਤ ਮੇਂ रहें।